ਕੀ ਹੁੰਦੀ ਹੈ ਤਨਖਾਹ ਤੇ ਕੌਣ ਹੁੰਦਾ ਹੈ tankhayiya ਤੇ ਤਨਖਾਹ ਲਗਾਉਂਦਾ ਕੌਣ ਹੈ, ਕਿੱਥੋਂ ਸੁਣਾਈ ਜਾਂਦੀ ਹੈ ਤਨਖਾਹ, ਇਸ ਦੇ ਬਾਰੇ ਤੁਹਾਨੂੰ ਦੱਸਾਂਗੇ। ਸੁਖਬੀਰ ਸਿੰਘ ਬਾਦਲ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ tankhayiya ਕਰਾਰ ਦਿੱਤਾ ਗਿਆ ਤੇ ਕਿਉਂ tankhayiya ਕਰਾਰ ਦਿੱਤਾ ਗਿਆ ਇਹ ਵੀ ਸਾਰਿਆਂ ਨੂੰ ਪਤਾ ਹੀ ਹੋਵੇਗਾ। ਡੇਰਾ ਮੁਖੀ ਰਾਮ ਰਹੀਮ ਨੂੰ ਮੁਆਫੀ ਦੇਣ ਦੇ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਬੰਦੀਆਂ ਹਾਜ਼ਰ ਹੋਈਆਂ ਸਨ, ਜਿਨ੍ਹਾਂ ਨੇ ਮੰਗ ਪੱਤਰ ਦਿੱਤਾ ਸੀ ਕਿ ਡੇਰਾ ਮੁਖੀ ਨੂੰ ਮੁਆਫੀ ਦੇਣ ਦੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਰੋਲ ਹੈ ਤੇ ਇਸ ਮਾਮਲੇ ਦੇ ਵਿੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ tankhayiya ਕਰਾਰ ਦਿੱਤਾ ਗਿਆ। ਹੁਣ ਤੁਹਾਨੂੰ ਤਨਖਾਹੀਏ ਅਤੇ ਤਨਖਾਹ ਜੋ ਲਗਾਈ ਜਾਂਦੀ ਹੈ ਉਸ ਦੇ ਬਾਰੇ ਸੰਖੇਪ ਦੇ ਵਿੱਚ ਦੱਸਾਂਗੇ। ਸੁਖਬੀਰ ਸਿੰਘ ਬਾਦਲ ਇਕੱਲੇ ਹੀ ਸਿੱਖ ਨਹੀਂ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਸੁਣਾਈ ਗਈ ਹੈ, ਭਾਵ ਸਜ਼ਾ ਸੁਣਾਈ ਗਈ ਹੈ ਜਾਂ tankhayiya ਕਰਾਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਕਈ ਸਿੱਖਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ tankhayiya ਕਰਾਰ ਦਿੱਤਾ ਜਾਂਦਾ ਰਿਹਾ। ਤਨਖਾਹ ਵੈਸੇ ਤਾਂ ਫਾਰਸੀ ਭਾਸ਼ਾ ਦਾ ਸ਼ਬਦ ਹੈ, ਇਸ ਦਾ ਮਤਲਬ ਵੇਤਨ, ਜਿਹਨੂੰ ਕਿ ਆਪਾਂ ਸੈਲਰੀ ਕਹਿ ਲੈਂਦੇ ਹਾਂ, ਕਿ ਅਕਸਰ ਹੀ ਲੋਕ ਸੈਲਰੀ ਤੇ ਕੰਮ ਕਰਦੇ ਨੇ ਜਿਨ੍ਹਾਂ ਨੂੰ ਮਹੀਨੇ ਬਾਅਦ ਸੈਲਰੀ ਖਾਤਿਆਂ ਦੇ ਵਿੱਚ ਆ ਜਾਂਦੀ ਹੈ। ਸੋ ਫਾਰਸੀ ਭਾਸ਼ਾ ਦਾ ਸ਼ਬਦ ਵੇਤਨ ਭਾਵ ਤਨਖਾਹ ਭਾਵ ਸੈਲਰੀ ਹੈ, ਪਰ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਇਸ ਨੂੰ ਦੰਡ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਇਹ ਤਨਖਾਹ ਉਸ ਨੂੰ ਲੱਗਦੀ ਹੈ ਜਿਸ ਨੇ ਧਰਮ ਦੀ ਮਰਿਆਦਾ ਦੇ ਉਲਟ ਕੋਈ ਕੰਮ ਕੀਤਾ ਹੋਵੇ। ਤਨਖਾਹ ਲਫ਼ਜ਼ ਦੀ ਦੰਡ ਦੇ ਰੂਪ ਵਿੱਚ ਵਰਤੋਂ ਭਾਈ ਨੰਦ ਲਾਲ ਗੋਆ ਦੇ ਤਨਖਾਹਨਾਮਾ ਤੋਂ ਸ਼ੁਰੂ ਹੋਈ ਮੰਨੀ ਜਾਂਦੀ ਹੈ। ਤਨਖਾਹ ਲਗਾਉਣ ਭਾਵ ਧਰਮ ਦੰਡ ਲਗਾਉਣ ਦਾ ਅਧਿਕਾਰ ਪੰਜ ਪਿਆਰੇ ਸਾਹਿਬਾਨ ਨੂੰ ਹੁੰਦਾ ਹੈ। ਇਸ ਤੋਂ ਪਹਿਲਾਂ ਮਰਿਆਦਾ ਦਾ ਉਲੰਘਣ ਕਰਨ ਵਾਲੇ ਦਾ ਪੱਖ ਵੀ ਸੁਣਿਆ ਜਾਂਦਾ ਹੈ। ਜੇ ਉਸ ਦੇ ਉੱਤੇ ਦੋਸ਼ ਸਾਬਿਤ ਹੋ ਜਾਣ ਤਾਂ ਤਨਖਾਹ ਦੀ ਘੋਸ਼ਣਾ ਕੀਤੀ ਜਾਂਦੀ ਹੈ। tankhayiya ਪੰਜ ਪਿਆਰੇ ਸਾਹਿਬਾਨ ਵੱਲੋਂ ਸੁਣਾਈ ਗਈ ਤਨਖਾਹ ਨੂੰ ਪ੍ਰਵਾਨ ਕਰਦਾ ਹੈ ਤੇ ਪੂਰੀ ਤਰ੍ਹਾਂ ਭੁਗਤਦਾ ਵੀ ਹੈ। ਇਹ ਤਨਖਾਹ ਕਿਸੇ ਸੇਵਾ ਦੇ ਰੂਪ ਵਿੱਚ ਵੀ ਹੋ ਸਕਦੀ ਹੈ, ਬਾਣੀ ਦੇ ਅਭਿਆਸ ਦੀ ਹੋ ਸਕਦੀ ਹੈ ਜਾਂ ਗੋਲਕ ਵਿੱਚ ਧਨ ਪਾਉਣ ਜਾਂ ਦੇਗ ਪ੍ਰਸਾਦ ਕਰਾਉਣ ਵਰਗੀ ਵੀ ਹੋ ਸਕਦੀ ਹੈ। ਸਿੱਖ ਧਰਮ ਵਿੱਚ ਬਜ਼ਰ ਕੁਰਹਿਤਾਂ, ਕੇਸ ਕਟਾਉਣੇ, ਤੰਬਾਕੂ ਪੀਣਾ, ਪਰ ਇਸਤਰੀ ਜਾਂ ਮਰਦ ਦਾ ਸੰਗ ਕਰਨਾ ਤੇ ਕੁੱਠਾ ਖਾਣਾ, ਇਹ ਕੁਰਹਿਤਾਂ ਹਨ। ਇਹ ਕੁਰਹਿਤਾਂ ਕਰਨ ਵਾਲੇ ਨੂੰ ਪ੍ਰਾਸ਼ਚਿਤ ਤੋਂ ਬਾਅਦ ਦੁਬਾਰਾ ਅੰਮ੍ਰਿਤ ਛਕਣਾ ਵੀ ਜ਼ਰੂਰੀ ਦੱਸਿਆ ਗਿਆ, ਜਿਸ ਨੂੰ ਅਸੀਂ ਸੁਧਾਈ ਵੀ ਕਹਿੰਦੇ ਹਾਂ। ਜਦੋਂ ਕਿਸੇ ਸਿੱਖ ਦੁਆਰਾ ਕੀਤੀ ਗਈ ਕੁਰਹਿਤ ਅਤੇ ਕੁਕਰਮ ਕਾਰਨ ਸਾਰੀ ਕੌਮ ਪ੍ਰਭਾਵਿਤ ਹੁੰਦੀ ਹੋਵੇ ਤਾਂ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਜਿੱਠਿਆ ਜਾਂਦਾ ਹੈ। ਫਿਰ ਪੰਥ ਦੀ ਧਰਮ ਦੀ ਮਰਿਆਦਾ ਨੂੰ ਢਾਹ ਲਗਾਉਣ ਵਾਲੇ ਨੂੰ ਪੰਥ ਵਿੱਚੋਂ ਛੇਕਿਆ ਵੀ ਜਾਂਦਾ ਹੈ ਤੇ ਪੰਥ ਦੇ ਵਿੱਚੋਂ ਛੇਕੇ ਜਾਣ ਵਾਲੇ ਵਿਅਕਤੀ ਦੇ ਨਾਲ ਜਿਹੜਾ ਸਿੱਖ ਹੈ ਉਹ ਕਿਸੇ ਵੀ ਤਰ੍ਹਾਂ ਦਾ ਨਾਤਾ ਨਹੀਂ ਰੱਖਦਾ। ਸੋ ਜਿਹੜਾ ਜਿਸ ਦੀ ਗਲਤੀ ਕਾਰਨ ਕਿਸੇ ਜਿਸ ਕਿਸੇ ਵਿਅਕਤੀ ਨੇ ਕੋਈ ਕੁਕਰਮ ਕੀਤਾ ਹੋਵੇ, ਰਹਿਤ ਮਰਿਆਦਾ ਦੇ ਉਲਟ ਪੰਥ ਨੂੰ ਢਾਹ ਲਗਾਈ ਹੋਵੇ, ਜੇਕਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ ਜਾਂਦਾ ਹੈ, ਪੰਥ ਚੋਂ ਛੇਕਿਆ ਜਾਂਦਾ, ਤਾਂ ਸਿੱਖ ਉਸ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਰੱਖਦੇ। ਸਿੱਖ ਇਤਿਹਾਸ ਵਿੱਚ ਤਨਖਾਹ ਲਗਾਉਣ ਦੀ ਮਰਿਆਦਾ ਗੁਰੂ ਸਾਹਿਬ ਦੇ ਵੇਲੇ ਤੋਂ, ਸਿੱਖ ਮਿਸਲਾਂ ਦੇ ਵੇਲੇ ਤੋਂ ਹੀ ਪ੍ਰਚਲਿਤ ਹੈ। ਸਿੱਖ ਇਤਿਹਾਸ ਦੇ ਵਿੱਚ ਇੱਕ ਇਹ ਵੀ ਜ਼ਿਕਰ ਆਉਂਦਾ ਕਿ shere punjab ਦੇ ਵੱਲੋਂ ਇੱਕ ਧਰਮ ਦੇ ਉਲਟ ਗਲਤੀ ਹੋ ਗਈ ਸੀ, ਰਹਿਤ ਮਰਿਆਦਾ ਨੂੰ ਢਾਹ ਲਗਾਉਣ ਦੀ ਗਲਤੀ ਜਿਹੜੀ ਉਹਨਾਂ ਦੇ ਵੱਲੋਂ ਹੋ ਗਈ ਸੀ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵੱਲੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਵੀ ਕੀਤਾ ਗਿਆ, ਜਿੱਥੇ ਜਦੋਂ shere punjab ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਦੋਸ਼ ਤੈਅ ਹੋਏ ਤਾਂ ਅਕਾਲੀ ਫੂਲਾ ਸਿੰਘ ਨੇ shere punjab ਨੂੰ ਦਰਖਤ ਨਾਲ ਬੰਨ੍ਹ ਕੇ ਨੰਗੇ ਪਿੰਡੇ ਕੋੜੇ ਮਾਰਨ ਦੀ ਸਜ਼ਾ ਵੀ ਸੁਣਾਈ ਸੀ ਤੇ ਉਹ ਸਜ਼ਾ shere punjab ਦੇ ਵੱਲੋਂ ਪ੍ਰਵਾਨ ਵੀ ਕੀਤੀ ਗਈ ਸੀ। ਸੋ ਸਿੱਖ ਮਿਸਲਾਂ ਦੇ ਵੇਲੇ ਤੋਂ, ਗੁਰੂ ਸਾਹਿਬ ਦੇ ਵੇਲੇ ਤੋਂ ਇਹ ਜਿਹੜੀ ਤਨਖਾਹ ਲਗਾਉਣ ਦੀ ਜਿਹੜੀ ਵਿਧੀ ਹੈ, ਜਿਹੜੀ ਇਹ ਮਰਿਆਦਾ ਇਹ ਚੱਲਦੀ ਆ ਰਹੀ ਹੈ। ਤੇ ਇਸ ਤੋਂ ਇਲਾਵਾ ਸ਼੍ਰੀ darbar sahib ਤੇ ਹਮਲੇ ਕਾਰਨ ਗਿਆਨੀ ਜੈਲ ਸਿੰਘ, ਬੂਟਾ ਸਿੰਘ, ਬੁੱਢਾ ਦਲ ਦੇ ਸੰਤਾ ਸਿੰਘ ਨੂੰ ਵੀ ਤਨਖਾਹ ਲਗਾਈ ਗਈ ਸੀ। ਤਨਖਾਹ ਲਗਾਉਣ ਦੀ ਵਿਧੀ ਕੀ ਹੁੰਦੀ ਹੈ, ਇਸ ਦੇ ਬਾਰੇ ਵੀ ਦੱਸਦੇ ਹਾਂ ਕਿ sikh rehat maryada ਦੇ ਵਿੱਚ ਤਨਖਾਹ ਲਗਾਉਣ ਦੀ ਵਿਧੀ ਇਸ ਤਰ੍ਹਾਂ ਹੈ, ਜਿਸ ਕਿਸੇ ਸਿੱਖ ਕੋਲੋਂ ਰਹਿਤ ਦੀ ਕੋਈ ਭੁੱਲ ਹੋਈ ਹੋਵੇ, ਉਹ ਗੁਰਸੰਗਤ ਪਾਸ ਸੰਗਤ ਰੂਪ ਵਿੱਚ ਖੜਾ ਹੋ ਕੇ ਭੁੱਲ ਮੰਨੇ। ਪੰਜ ਪਿਆਰੇ ਸਾਹਿਬਾਨ ਸਿੱਖ ਵੱਲੋਂ ਹੋਈ ਭੁੱਲ ਨੂੰ ਵਿਚਾਰ ਕੇ ਤਨਖਾਹ ਭਾਵ ਦੰਡ ਦੀ ਤਜਵੀਜ਼ ਕਰਨ। ਦੰਡ ਭਰਨ ਵਾਲੇ ਨੂੰ ਭਾਵ ਤਨਖਾਹੀਏ ਨੂੰ ਇਹ ਦੰਡ ਭਰਨ ਵਿੱਚ ਅੜੀ ਨਹੀਂ ਕਰਨੀ ਚਾਹੀਦੀ। ਸੋ ਸਿੰਘ ਸਾਹਿਬਾਨਾਂ ਦੇ ਵੱਲੋਂ ਇਹ ਜਿਹੜੀ ਸਜ਼ਾ ਸੁਣਾਈ ਜਾਂਦੀ ਹੈ, ਦੰਡ ਸੁਣਾਇਆ ਜਾਂਦਾ, ਜਿਸ ਨੂੰ ਤਨਖਾਹ ਕਿਹਾ ਜਾਂਦਾ ਹੈ। ਤੇ tankhayiya ਜਿਸ ਦੇ ਵੱਲੋਂ ਕੋਈ ਰਹਿਤ ਮਰਿਆਦਾ ਦੇ ਉਲਟ ਭੁੱਲ ਹੋਈ ਹੋਵੇ ਜਾਂ ਕੌਮ ਨੂੰ ਪ੍ਰਭਾਵਿਤ ਕਰਨ ਵਾਲੀ ਕੋਈ ਇਹੋ ਜਿਹੀ ਘਟਨਾ ਵਾਪਰੀ ਹੋਵੇ, ਸੋ ਸਿੰਘ ਸਾਹਿਬਾਨਾਂ ਦੇ ਵੱਲੋਂ ਤਨਖਾਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਈ ਜਾਂਦੀ ਹੈ। ਤਨਖਾਹੀਏ ਨੂੰ ਇਹ ਜਿਹੜੀ ਸਜ਼ਾ ਹੈ ਪ੍ਰਵਾਨ ਕਰਨੀ ਪੈਂਦੀ ਹੈ, ਦੰਡ ਜਿਹੜਾ ਹੈ ਉਹ ਭਰਨਾ ਹੀ ਪੈਂਦਾ, ਹੱਥ ਜੋੜ ਕੇ ਨਿਮਰਤਾ ਸਹਿਤ ਇਹ ਦੰਡ ਪੂਰਾ ਕੀਤਾ ਜਾਂਦਾ ਹੈ। ਤਨਖਾਹੀਏ ਬਾਰੇ, ਤਨਖਾਹ ਬਾਰੇ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.